ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀਆਂ ਦਾ ਜਨਮ 1595 ਸਤਿਕਾਰਯੋਗ ਮਾਤਾ ਗੰਗਾ ਜੀ, ਪੰਜਵੇਂ ਗੁਰਦੇਵ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਦੇ ਘਰ ਗੁਰੂ ਕੀ ਵਡਾਲੀ ਜ਼ਿਲ੍ਹਾ ਅੰਮ੍ਰਿਤਸਰ ਸਾਹਿਬ ਵਿਖੇ ਛੇਵੇਂ ਪਾਤਸ਼ਾਹ ਦਾ ਜਨਮ ਹੁੰਦਾ ਹੈ। ਜਿਉਂ ਹੀ ਛੇਵੇਂ ਪਾਤਸ਼ਾਹ ਦੁਨੀਆ ਤੇ ਅਵਤਾਰ ਧਾਰਦੇ ਨੇ, ਪ੍ਰਕਾਸ਼ ਹੁੰਦੇ ਨੇ, ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਨੂੰ ਸਿੱਖ ਸੰਗਤਾਂ ਦੱਸਦੀਆਂ ਨੇ, ਪਾਤਸ਼ਾਹ ਤੁਹਾਡੇ ਘਰ ਪੁੱਤਰ ਨੇ ਜਨਮ ਲਿਆ। ਉਸੇ ਟਾਈਮ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਨੇ ਛੇਵੇਂ ਪਾਤਸ਼ਾਹ ਦੀ ਹਿਫਾਜ਼ਤ ਵਾਸਤੇ, ਨਿਗਰਾਨੀ ਦੇ ਵਾਸਤੇ ਸਖਤ ਪਹਿਰਾ ਲਾ ਦਿੱਤਾ, ਕਿਉਂਕਿ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਆਪਣੇ ਭਰਾ ਪ੍ਰਿਥੀ ਚੰਦ ਅਤੇ ਪ੍ਰਿਥੀ ਚੰਦ ਦੀ ਘਰਵਾਲੀ ਬੀਬੀ ਕਰਮੋਂ ਦੀ ਨੀਅਤ ਬਾਰੇ ਪਾਤਸ਼ਾਹ ਜੀ ਪਹਿਲਾਂ ਹੀ ਜਾਣਦੇ ਹੈ। ਜਦੋਂ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਦਾ ਵਿਆਹ ਕਾਰਜ ਹੋਇਆ ਤੇ 6 ਸਾਲ ਲੰਘ ਗਏ, ਪਾਤਸ਼ਾਹ ਦੇ ਘਰ ਕੋਈ ਬੱਚਾ ਨਹੀਂ, ਔਲਾਦ ਨਹੀਂ ਆ। ਜਦੋਂ ਸੰਗਤਾਂ ਨੇ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਨੂੰ ਮਹਿੰਗੇ ਮਹਿੰਗੇ ਦੁਸ਼ਾਲੇ, ਮਹਿੰਗੀਆਂ ਮਹਿੰਗੀਆਂ ਵਸਤੂਆਂ ਭੇਟ ਕਰਨੀਆਂ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਦੇ ਚਰਨਾਂ 'ਚ, ਤਾਂ ਪ੍ਰਿਥੀ ਚੰਦ ਤੇ ਬੀਬੀ ਕਰਮੋ ਨੇ ਮਾਤਾ ਗੰਗਾ ਨੂੰ ਮਿਹਣਾ ਮਾਰਨਾ, ਗੱਲਾਂ ਬਾਤਾਂ ਕਰਨੀਆਂ, ਗੱਲਾਂ ਗੱਲਾਂ ਦੇ ਵਿੱਚ ਕਹਿ ਦੇਣਾ ਵੀ ਇਹ ਦੋਨੋਂ ਜੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਤੇ ਮਾਤਾ ਗੰਗਾ ਜੀ ਇਹ ਦੁਨੀਆ ਤੋਂ ਔਤਰੇ ਜਾਣਗੇ, ਇਹਨਾਂ ਦੇ ਘਰ ਕਿਹੜਾ ਕੋਈ ਔਲਾਦ ਹੋਣੀ ਹੈ, ਇਹਨਾਂ ਦੇ ਘਰ ਕਿਹੜਾ ਕੋਈ ਬੱਚਾ ਹੋਣਾ ਹੈ।
ਗੁਰੂ ਨਾਨਕ ਦੀ ਗੱਦੀ ਦਾ ਮਾਲਕ, ਗੱਦੀ ਦਾ ਵਾਰਸ ਸਾਡਾ ਪੁੱਤਰ ਮਿਹਰਬਾਨ ਬਣੇਗਾ। ਪ੍ਰਿਥੀ ਚੰਦ ਤੇ ਕਰਮੋਂ ਦੀ ਸੋਚ ਨੀਅਤ ਇਹੋ ਜਿਹੀ ਹੈ ਵੀ ਸਾਡਾ ਪੁੱਤਰ ਗੱਦੀ ਤੇ ਬਿਰਾਜਮਾਨ ਹੋਵੇ। ਇਸ ਲਈ ਪੰਜਵੇਂ ਪਾਤਸ਼ਾਹ ਤੇ ਮਾਤਾ ਗੰਗਾ ਨੂੰ ਉਹ ਕੁਝ ਨਾ ਕੁਝ ਕਹਿੰਦੇ ਰਹਿੰਦੇ। ਇੱਕ ਦਿਨ ਮਾਤਾ ਗੰਗਾ ਨੇ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਦੇ ਚਰਨਾਂ ਤੇ ਬੇਨਤੀ ਕੀਤੀ, ਪਾਤਸ਼ਾਹ ਤੁਹਾਡੇ ਚਰਨਾਂ ਦੇ ਵਿੱਚ ਦੂਰ ਦੁਰਾਡੇ ਤੋਂ ਸੰਗਤਾਂ ਆਉਂਦੀਆਂ ਨੇ, ਲੋਕ ਆਉਂਦੇ ਨੇ, ਉਹ ਜਿਹੜੀ ਵੀ ਅਰਦਾਸ, ਜਿਹੜੀ ਵੀ ਬੇਨਤੀ ਕਰਦੇ ਨੇ ਤੁਹਾਡੇ ਚਰਨਾਂ ਦੇ ਵਿੱਚ, ਉਹ ਤੁਸੀਂ ਪੂਰੀ ਕਰ ਦਿੰਦੇ ਹੋ। ਕੋਈ ਦੁੱਧ ਮੰਗਦਾ ਹੈ, ਕੋਈ ਪੁੱਤ ਮੰਗਦਾ ਹੈ, ਕੋਈ ਧਨ ਮੰਗਦਾ ਹੈ, ਕੋਈ ਜ਼ਮੀਨ ਮੰਗਦਾ ਹੈ। ਹਰੇਕ ਦੀ ਅਰਦਾਸ ਪ੍ਰਵਾਨ ਹੁੰਦੀ ਹੈ ਇਸ ਘਰ ਦੇ ਵਿੱਚ। ਤੇ ਪਾਤਸ਼ਾਹ ਅੱਜ ਮੈਂ ਵੀ ਤੁਹਾਡੇ ਚਰਨਾਂ ਵਿੱਚ ਇੱਕ ਅਰਦਾਸ ਕਰਨ ਲੱਗੀ ਹਾਂ, ਮੇਰੀ ਵੀ ਗਰੀਬਣੀ ਦੀ ਝੋਲੀ ਭਰ ਦਿਓ। ਤਾਂ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਮਾਤਾ ਗੰਗਾ ਨੂੰ ਪੁੱਛਦੇ ਆ, ਗੰਗਾ ਤੈਨੂੰ ਕੀ ਚਾਹੀਦਾ ਗੁਰੂ ਨਾਨਕ ਦੇ ਘਰ ਵਿੱਚੋਂ? ਮਾਤਾ ਗੰਗਾ ਗੁਰੂ ਅਰਜਨ ਦੇਵ ਸਾਹਿਬ ਪਾਤਸ਼ਾਹ ਨੂੰ ਕਹਿੰਦੀ, ਪਾਤਸ਼ਾਹ ਤੁਸੀਂ ਜਾਣੀ ਜਾਣ ਹੋ, ਤੁਸੀਂ ਦਿਲਾਂ ਦੀਆਂ ਜਾਣਨ ਵਾਲੇ ਹੋ, ਤੇ ਫਿਰ ਵੀ ਪਾਤਸ਼ਾਹ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਮਾਤਾ ਗੰਗਾ ਨੂੰ ਪੁੱਛਦੀ ਹੈ, ਫਿਰ ਵੀ ਕੀ ਚਾਹੀਦਾ ਹੈ? ਪਾਤਸ਼ਾਹ ਤੁਹਾਡਾ ਦਿੱਤਾ ਹੋਇਆ ਸਭ ਕੁਝ ਹੈ, ਪਰ ਘਰ ਦੇ ਵਿੱਚ ਕੋਈ ਔਲਾਦ ਨਹੀਂ, ਮੈਨੂੰ ਔਲਾਦ ਦਾ ਸੁੱਖ ਚਾਹੀਦਾ ਹੈ। ਮੇਰੀ ਜਠਾਣੀ ਮੈਨੂੰ ਤਾਨੇ ਮਿਹਣੇ ਮਾਰਦੀ ਹੈ ਵੀ ਇਹ ਔਤਰੀ ਮਰੇਗੀ, ਇਹ ਦੋਨੋਂ ਜੀ ਔਤਰੇ ਦੁਨੀਆ ਤੋਂ ਜਾਣਗੇ, ਇਹਨਾਂ ਦੇ ਘਰ ਕੋਈ ਔਲਾਦ ਨਹੀਂ ਹੋਣੀ, ਤੇ ਮੈਥੋਂ ਉਹਨਾਂ ਦੇ ਤਾਨੇ ਮਿਹਣੇ ਸਹਿ ਨਹੀਂ ਹੁੰਦੇ। ਪਾਤਸ਼ਾਹ ਤੁਸੀਂ ਤੇ ਸਹਿ ਲੈਂਦੇ ਹੋ, ਪਰ ਮੈਥੋਂ ਇਹ ਗੱਲ ਸਹਿਣ ਨਹੀਂ ਹੁੰਦੀ ਕਿ ਮੈਨੂੰ ਕੋਈ ਤਾਨੇ ਮਾਰੇ ਤੇ ਔਤਰੀ ਕਵੇ। ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਮਾਤਾ ਗੰਗਾ ਨੂੰ ਕਹਿੰਦੇ, ਗੰਗਾ ਧੀਰਜ ਰੱਖ, ਉਹਨਾਂ ਦਾ ਕੰਮ ਹੈ, ਉਸ ਅਕਾਲ ਪੁਰਖ ਵੱਲੋਂ ਉਹਨਾਂ ਦੀ ਡਿਊਟੀ ਲੱਗੀ ਹੈ, ਉਹਨਾਂ ਨੂੰ ਆਪਣੀ ਡਿਊਟੀ ਨਿਭਾਉਣ ਦੇ। ਤੂੰ ਗੁਰੂ ਗੁਰੂ ਕਰਿਆ ਕਰ। ਪਾਤਸ਼ਾਹ, ਔਲਾਦ ਦਾ ਸੁੱਖ ਤਾਂ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਮਾਤਾ ਗੰਗਾ ਨੂੰ ਕਹਿੰਦੇ, ਗੰਗਾ, ਤੇਰੇ ਕਰਮਾਂ ਦੇ ਵਿੱਚ ਔਲਾਦ ਦਾ ਸੁੱਖ ਨਹੀਂ। ਮਾਤਾ ਗੰਗਾ ਬੇਨਤੀਆਂ ਕਰਦੀ ਹੈ, ਅਰਦਾਸਾਂ ਕਰਦੀ ਹੈ ਭਾਵਨਾ ਦੇ ਨਾਲ, ਪ੍ਰੇਮ ਨਾਲ। ਤਾਂ ਫਿਰ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਮਾਤਾ ਗੰਗਾ ਨੂੰ ਬਾਬਾ ਬੁੱਢਾ ਜੀ ਕੋਲ ਭੇਜਦੇ ਐ। ਪਹਿਲਾਂ ਤੇ ਬਾਬਾ ਬੁੱਢਾ ਜੀ ਜਵਾਬ ਦੇ ਦਿੰਦੇ ਐ। ਜਦੋਂ ਮਾਤਾ ਗੰਗਾ ਦੂਜੀ ਵਾਰ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਦੇ ਕਹਿਣ ਤੇ ਨੰਗੇ ਪੈਰੀਂ ਆਪਾ ਭਾਵ ਮੈਂ ਮਿਟਾ ਕੇ ਚਲੀ ਗਈ, ਤੇ ਬਾਬਾ ਬੁੱਢਾ ਸਾਹਿਬ ਨੇ ਗੁਰੂ ਨਾਨਕ ਦੇ ਚਰਨਾਂ ਵਿੱਚ ਅਰਦਾਸ ਕੀਤੀ, ਬੇਨਤੀ ਕੀਤੀ। ਇੱਕ ਗੰਢੇ ਨੂੰ ਮੁੱਠ ਵਿੱਚ ਲੈ ਕੇ ਇੱਕੋ ਮੁੱਠ ਦੇ ਨਾਲ ਭੰਨਣਾ ਕੀਤਾ ਤੇ ਬਾਬਾ ਬੁੱਢਾ ਸਾਹਿਬ ਨੇ ਬਚਨ ਕਹੇ, ਹੇ ਮਾਤਾ ਗੰਗਾ, ਤੇਰੇ ਘਰ ਇੱਕ ਯੋਧਾ ਪੁੱਤ ਪੈਦਾ ਹੋਏਗਾ ਜਿਹੜਾ ਪਾਪੀਆਂ ਦੇ ਸਿਰ ਭੰਨੇਗਾ। ਸਮਾਂ ਪਿਆ ਤੇ ਮਾਤਾ ਗੰਗਾ ਦੇ ਘਰ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਦੇ ਘਰ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦਾ ਜਨਮ 1595 ਨੂੰ ਗੁਰੂ ਕੀ ਵਡਾਲੀ ਅੰਮ੍ਰਿਤਸਰ ਸਾਹਿਬ ਵਿਖੇ ਹੁੰਦਾ ਹੈ। ਜਿਉਂ ਹੀ ਪਾਤਸ਼ਾਹ ਨੂੰ ਖਬਰ ਮਿਲਦੀ ਹੈ ਤੇ ਨਾਲ ਹੀ ਪ੍ਰਿਥੀ ਚੰਦ ਨੂੰ ਵੀ ਖਬਰ ਮਿਲ ਜਾਂਦੀ ਹੈ। ਹੁਣ ਪ੍ਰਿਥੀ ਚੰਦ ਬੜਾ ਦੁਖੀ ਹੁੰਦਾ ਹੈ ਵੀ ਅਸੀਂ ਤੇ ਸਮਝਿਆ ਸੀ ਵੀ ਇਹ ਇਹਨਾਂ ਦੇ ਘਰ ਕੋਈ ਔਲਾਦ ਨਹੀਂ ਹੋਣੀ, ਇਹ ਔਤਰੇ ਦੁਨੀਆ ਤੋਂ ਜਾਣਗੇ, ਸਾਡਾ ਪੁੱਤ ਗੱਦੀ ਦਾ ਵਾਰਸ ਬਣੇਗਾ ਮਿਹਰਬਾਨ, ਪਰ ਹੁਣ ਤੇ ਗੱਦੀ ਹੱਥੋਂ ਨਿਕਲਦੀ ਜਾਂਦੀ ਹੈ। ਇਸ ਲਈ ਪ੍ਰਿਥੀ ਚੰਦ ਨੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੂੰ ਮਾਰਨ ਦੇ ਬੜੇ ਯਤਨ ਕੀਤੇ।
ਪਹਿਲਾਂ ਤੇ ਪ੍ਰਿਥੀ ਚੰਦ ਨੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੂੰ ਦੁੱਧ ਪਿਆਉਣ ਵਾਲੀ ਇੱਕ ਦਾਈ ਨੂੰ ਪੈਸੇ ਦੇ ਕੇ ਖਰੀਦਿਆ। ਉਹਨੇ ਦੁੱਧ ਨੂੰ ਜ਼ਹਿਰ ਲਾ ਕੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੂੰ ਪਿਆਉਣ ਦੀ ਕੋਸ਼ਿਸ਼ ਕੀਤੀ, ਪਰ ਪਾਤਸ਼ਾਹ ਨੇ, ਹਰਗੋਬਿੰਦ ਸਾਹਿਬ ਮਹਾਰਾਜ ਨੇ ਉਹ ਦੁੱਧ ਨਾ ਪੀਤਾ। ਉਹ ਦੁੱਧ ਨਾ ਪੀਤਾ। ਬੜੇ ਯਤਨ ਕੀਤੇ ਪ੍ਰਿਥੀ ਚੰਦ ਨੇ। ਇੱਕ ਸਪੇਰੇ ਤੋਂ ਸੱਪ ਦੇ ਨਾਲ ਡਸਾਉਣ ਦੀ ਕੋਸ਼ਿਸ਼ ਕੀਤੀ ਵੀ ਸੱਪ ਡੰਗ ਮਾਰੇ ਤੇ ਹਰਗੋਬਿੰਦ ਸਾਹਿਬ ਮਹਾਰਾਜ ਦੁਨੀਆ ਤੋਂ ਚਲੇ ਜਾਣ। ਇੱਕ ਬ੍ਰਾਹਮਣ ਸੀ ਪੰਡਤ, ਜਿਹੜਾ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦਾ ਖੜਾਵਾਂ ਸੀ, ਉਹਨੂੰ ਵੀ ਖਰੀਦਣਾ ਕੀਤਾ। ਪਰ ਜਿਉਂ ਹੀ ਪਾਤਸ਼ਾਹ ਨੂੰ ਪਤਾ ਲੱਗਿਆ, ਉਹ ਸਾਰੇ ਜਿਨ੍ਹਾਂ ਜਿਨ੍ਹਾਂ ਨੇ ਪ੍ਰਿਥੀ ਚੰਦ ਦੇ ਕਹਿਣ ਤੇ ਮਹਾਰਾਜ ਨੂੰ ਮਾਰਨ ਦੇ ਯਤਨ ਕੀਤੇ, ਸਮੇਂ-ਸਮੇਂ ਦੇ ਨਾਲ ਸਾਰੇ ਸਚਾਈ ਮਰਨ ਤੋਂ ਪਹਿਲਾਂ ਬਿਆਨ ਕਰ ਗਏ। ਪਹਿਲਾਂ ਦਾਈ ਮਰਨ ਤੋਂ ਪਹਿਲਾਂ ਪ੍ਰਿਥੀ ਚੰਦ ਦਾ ਨਾਮ ਲੈ ਗਈ, ਸਪੇਰਾ ਪ੍ਰਿਥੀ ਚੰਦ ਦਾ ਨਾਮ ਲੈ ਗਿਆ, ਬ੍ਰਾਹਮਣ ਜਿਹੜਾ ਛੇਵੇਂ ਪਾਤਸ਼ਾਹ ਦਾ ਖੜਾਵਾਂ ਸੀ ਉਹ ਵੀ ਪ੍ਰਿਥੀ ਚੰਦ ਦਾ ਨਾਮ ਲੈ ਗਿਆ ਵੀ ਇਹ ਕਰਮ ਸਾਡੇ ਤੋਂ ਪ੍ਰਿਥੀ ਚੰਦ ਕਰਾ ਰਿਹਾ ਹੈ। ਬੜੇ ਯਤਨ ਕੀਤੇ, ਪਰ ਪਾਤਸ਼ਾਹ ਨੇ ਕਦੇ ਵੀ ਪ੍ਰਿਥੀ ਚੰਦ ਨੂੰ ਕੁਝ ਨਾ ਕਿਹਾ ਵੀ ਚਲੋ ਕੋਈ ਗੱਲ ਨਹੀਂ, ਇਹਦੀ ਡਿਊਟੀ ਲੱਗੀ ਹੈ। ਫਿਰ ਹੌਲੀ ਹੌਲੀ ਪਾਤਸ਼ਾਹ ਜੀ ਵੱਡੇ ਹੁੰਦੇ ਨੇ ਤੇ ਪਾਤਸ਼ਾਹ ਨੂੰ ਸ਼ਸਤਰ ਵਿੱਦਿਆ ਦਾ ਗਿਆਨ, ਬਾਣੀ ਦਾ ਗਿਆਨ, ਘੋੜ ਸਵਾਰੀ ਦੀ ਜ਼ਿੰਮੇਵਾਰੀ ਬਾਬਾ ਬੁੱਢਾ ਸਾਹਿਬ ਦੀ ਲੱਗ ਜਾਂਦੀ ਹੈ। ਛੇਤੀ ਹੀ ਛੇਵੇਂ ਪਾਤਸ਼ਾਹ ਸ਼ਸਤਰ ਵਿੱਦਿਆ ਦੇ ਵਿੱਚ ਨਿਪੁੰਨ ਹੋ ਜਾਂਦੇ ਹੈ। ਇਧਰ ਛੇਵੇਂ ਪਾਤਸ਼ਾਹ ਦੇ ਵਾਸਤੇ ਪੰਡਤ ਚੰਦੂ ਦੀ ਧੀ ਦਾ ਰਿਸ਼ਤਾ ਲੈਣ ਵਾਸਤੇ ਰਿਸ਼ਤਾ ਕਰਨ ਆਉਂਦੇ ਹੈ।
ਪਾਤਸ਼ਾਹ ਹਾਂ ਵੀ ਕਰ ਦਿੰਦੇ ਐ, ਪਰ ਚੰਦੂ ਦੀ ਬਦਕਿਸਮਤੀ ਉਹ ਆਪਣੇ ਆਪ ਨੂੰ ਚੁਬਾਰਾ ਤੇ ਗੁਰੂ ਨਾਨਕ ਦੇ ਘਰ ਨੂੰ ਮੋਹਰੀ ਦੱਸਦਾ ਹੈ। ਦਿੱਲੀ ਦੀ ਸੰਗਤ ਨੇ ਸੁਣਿਆ ਤੇ ਉਹਨਾਂ ਨੇ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਨੂੰ ਬੇਨਤੀ ਕੀਤੀ, ਪਾਤਸ਼ਾਹ ਚੰਦੂ ਦੀ ਧੀ ਦਾ ਰਿਸ਼ਤਾ ਨਾ ਲਿਓ, ਕਿਉਂਕਿ ਚੰਦੂ ਆਪਣੇ ਆਪ ਨੂੰ ਚੁਬਾਰਾ ਤੇ ਤੁਹਾਨੂੰ ਮਹਾਰਾਜ ਮੋਹਰੀ ਦੱਸਦਾ ਹੈ, ਇਸ ਲਈ ਚੰਦੂ ਦੀ ਧੀ ਦਾ ਰਿਸ਼ਤਾ ਪ੍ਰਵਾਨ ਨਾ ਕਰਿਓ। ਮਹਾਰਾਜ ਨੇ ਚੰਦੂ ਦੀ ਧੀ ਦਾ ਰਿਸ਼ਤਾ ਪ੍ਰਵਾਨ ਨਾ ਕੀਤਾ, ਜਿਸ ਕਰਕੇ ਪਹਿਲਾਂ ਦੇ ਪ੍ਰਿਥੀ ਚੰਦ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਦਾ ਦੁਸ਼ਮਣ ਸੀ, ਫਿਰ ਦੂਜਾ ਦੁਸ਼ਮਣ ਚੰਦੂ ਬਣ ਗਿਆ, ਤੀਜਾ ਦੁਸ਼ਮਣ ਕਾਜੀ ਕਾਜੀ ਮੌਲਾਨੇ ਪੰਡਤ ਬਣ ਗਏ। ਹੁਣ ਇਹਨਾਂ ਸਾਰਿਆਂ ਨੇ ਮਿਲ ਕੇ ਜਦੋਂ ਪੰਜਵੇਂ ਪਾਤਸ਼ਾਹ ਦੀ ਸ਼ਿਕਾਇਤ ਜਹਾਂਗੀਰ ਬਾਦਸ਼ਾਹ ਦੇ ਕੋਲ ਕੀਤੀ ਤੇ ਜਹਾਂਗੀਰ ਬਾਦਸ਼ਾਹ ਨੇ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਨੂੰ ਫੜਨ ਵਾਸਤੇ ਸਿਪਾਹੀ ਭੇਜੇ। ਜਦੋਂ ਸਿਪਾਹੀ ਲੈਣ ਆਏ ਤੇ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜਾਣਦੇ ਸੀ, ਪਤਾ ਸੀ ਪਾਤਸ਼ਾਹ ਨੂੰ ਵੀ ਜੇ ਅਸੀਂ ਇੱਕ ਵਾਰ ਚਲੇ ਗਏ ਤੇ ਉੱਥੇ ਭਾਣਾ ਵਾਪਰ ਜਾਣਾ, ਅਸੀਂ ਵਾਪਸ ਨਹੀਂ ਆਉਣਾ। ਇਸ ਲਈ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਨੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੂੰ ਗੁਰੂ ਨਾਨਕ ਦੀ ਗੱਦੀ ਤੇ ਬਹਾਉਣ ਦਾ ਫੈਸਲਾ ਕੀਤਾ। ਪਾਤਸ਼ਾਹ ਜੀ ਸਿੱਖਾਂ ਨੂੰ ਇਕੱਠਿਆਂ ਕਰਦੇ ਐ, ਸਿੱਖਾਂ ਨੂੰ ਉਪਦੇਸ਼ ਦੇ ਕੇ ਮਹਾਰਾਜ ਕਹਿੰਦੇ ਆ, ਭਾਈ ਸਿੱਖੋ, ਅੱਜ ਤੋਂ ਬਾਅਦ ਗੁਰੂ ਨਾਨਕ ਦੀ ਗੱਦੀ ਦੇ ਵਾਰਸ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ, ਇਹਨਾਂ ਦਾ ਹੁਕਮ ਗੁਰੂ ਨਾਨਕ ਦਾ ਹੁਕਮ ਮੰਨਣਾ ਹੈ। ਜੋ ਇਹਨਾਂ ਨੇ ਕਹਿ ਦਿੱਤਾ ਸੋ ਸੱਤ ਹੈ। ਮੇਰੇ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਤਖਤ ਤੇ ਬਿਰਾਜਮਾਨ ਹੁੰਦੇ ਨੇ। ਜੇਠ ਸੰਮਤ 1663 ਈਸਵੀ ਨੂੰ, ਮਈ 1606, ਪਾਤਸ਼ਾਹ ਜੀ ਤਖਤ ਤੇ ਬਿਰਾਜਮਾਨ ਹੋਏ। ਪਾਤਸ਼ਾਹ ਅੱਗੇ ਸਿੱਲ ਟੋਪੀ ਰੱਖੀ ਗਈ, ਪਰ ਪਾਤਸ਼ਾਹ ਨੇ ਬਾਬਾ ਬੁੱਢਾ ਸਾਹਿਬ ਨੂੰ ਕਿਹਾ, ਬਾਬਾ ਜੀ, ਸਾਨੂੰ ਸਿੱਲ ਟੋਪੀ ਦੀ ਲੋੜ ਨਹੀਂ, ਸਾਨੂੰ ਤੇ ਸ਼ਸਤਰ ਦੀ ਲੋੜ ਹੈ। ਫਿਰ ਬਾਬਾ ਬੁੱਢਾ ਸਾਹਿਬ ਨੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੂੰ ਦੋ ਤਲਵਾਰਾਂ ਪਹਿਨਾਈਆਂ, ਇੱਕ ਮੀਰੀ ਦੀ ਤੇ ਇੱਕ ਪੀਰੀ ਦੀ। ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਦੀ ਸ਼ਹੀਦੀ ਹੁੰਦੀ ਹੈ। ਇਧਰ ਪਾਤਸ਼ਾਹ ਜੀ ਪਾਪ ਨੂੰ ਖਤਮ ਕਰਨ ਵਾਸਤੇ, ਜ਼ੁਲਮ ਨੂੰ ਖਤਮ ਕਰਨ ਵਾਸਤੇ, ਦੁਨੀਆ ਦੇ ਵਿੱਚ ਨਿਖਾਰ ਲਿਆਉਣ ਵਾਸਤੇ, ਦੁਨੀਆ ਨੂੰ ਡਰੇ ਹੋਏ ਲਤਾੜੇ ਹੋਏ ਲੋਕਾਂ ਨੂੰ ਜਗਾਉਣ ਵਾਸਤੇ ਮਹਾਰਾਜ ਸਿੱਖਾਂ ਨੂੰ ਉਪਦੇਸ਼ ਕਰਦੇ ਆ, ਭਾਈ ਸਿੱਖੋ, ਆਪਣਾ ਇੱਕ ਇੱਕ ਪੁੱਤ ਗੁਰੂ ਨਾਨਕ ਦੇ ਘਰ ਦੇ ਦਿਓ, ਸਾਨੂੰ ਤੁਹਾਡੇ ਪੁੱਤਾਂ ਦੀ ਲੋੜ ਹੈ। ਸੋਹਣੇ ਸੋਹਣੇ ਘੋੜੇ, ਸੋਹਣੇ ਸੋਹਣੇ ਸ਼ਸਤਰ ਲੈ ਕੇ ਆਓ। ਜਦੋਂ ਸੋਹਣੇ ਸੋਹਣੇ ਘੋੜੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਘਰ ਆਉਣ ਲੱਗੇ, ਤੇਗਾਂ, ਕਿਰਪਾਨਾਂ, ਸ਼ਸਤਰ ਆਉਣ ਲੱਗੀਆਂ, ਤੇ ਇਧਰ ਚੰਦੂ ਨੂੰ ਫਿਕਰ ਪੈ ਗਿਆ। ਚੰਦੂ ਨੇ ਫਿਰ ਸ਼ਿਕਾਇਤ ਕੀਤੀ ਛੇਵੇਂ ਪਾਤਸ਼ਾਹ ਦੀ ਜਹਾਂਗੀਰ ਬਾਦਸ਼ਾਹ ਦੇ ਕੋਲ ਵੀ ਬਾਦਸ਼ਾਹ, ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਦੇ ਸੁਪੁੱਤਰ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਆਪਣੇ ਪਿਤਾ ਦਾ ਬਦਲਾ ਲੈਣ ਵਾਸਤੇ ਆਪਣੇ ਸਿਪਾਹੀ, ਆਪਣੀ ਫੌਜ ਇਕੱਠੀ ਕਰ ਰਹੇ। ਆਪਣੀ ਫੌਜ ਜਿਨ੍ਹਾਂ ਦੇ ਵਿੱਚ ਚੜ੍ਹਦੀ ਜਵਾਨੀ ਦੇ ਨੌਜਵਾਨ ਘੋੜ ਸਵਾਰ, ਸ਼ਸਤਰ ਦੇ ਮਾਰਤੰਡ, ਚੰਗੇ ਚੰਗੇ ਨੌਜਵਾਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੀ ਫੌਜ ਵਿੱਚ ਸ਼ਾਮਲ ਹੋ ਰਹੇ ਨੇ। ਜਹਾਂਗੀਰ ਬਾਦਸ਼ਾਹ ਫਿਰ ਛੇਵੇਂ ਪਾਤਸ਼ਾਹ ਨੂੰ ਬੁਲਾਉਣਾ ਕਰਦਾ ਹੈ। ਪਾਤਸ਼ਾਹ ਜੀ ਜਾਂਦੇ ਹੈ ਜਹਾਂਗੀਰ ਬਾਦਸ਼ਾਹ ਨੂੰ ਮਿਲਣ ਵਾਸਤੇ। ਸਿੱਖਾਂ ਨੂੰ ਬੜੇ ਧੀਰਜ ਪ੍ਰੇਮ ਦੇ ਨਾਲ ਸਮਝਾ ਕੇ ਮਹਾਰਾਜ ਜਾਂਦੇ ਨੇ, ਨਾਲ ਸਿੱਖ ਜਾਂਦੇ ਆ ਖੁਦ। ਜਹਾਂਗੀਰ ਬਾਦਸ਼ਾਹ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੂੰ ਸਵਾਲ ਕਰਦਾ ਤੇ ਮਹਾਰਾਜ ਹਰੇਕ ਸਵਾਲ ਦਾ ਜਵਾਬ ਦਿੰਦੇ ਨੇ।
ਪਰ ਜਹਾਂਗੀਰ ਬਾਦਸ਼ਾਹ ਦੇ ਮਨ ਵਿੱਚ ਡਰ ਹੈ ਵੀ ਕਿਤੇ ਇਹ ਨਾ ਹੋਵੇ ਵੀ ਛੇਵੇਂ ਪਾਤਸ਼ਾਹ ਜੀ ਆਪਣੇ ਪਿਤਾ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਦੇ ਸ਼ਹੀਦੀ ਦਾ ਬਦਲਾ ਸਾਡੇ ਤੋਂ ਲੈਣ, ਸਾਡੇ ਤੇ ਚੜ੍ਹਾਈ ਨਾ ਕਰ ਦੇਣ। ਇਹ ਗੁਰੂ ਨਾਨਕ ਦੇ ਘਰ ਦਾ ਸਿਧਾਂਤ ਹੈ। ਇੱਥੇ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਔਰੰਗਜ਼ੇਬ ਬਾਦਸ਼ਾਹ ਨੂੰ ਚਿੱਠੀ ਲਿਖਦੇ ਐ, ਔਰੰਗਜ਼ੇਬ ਬਾਦਸ਼ਾਹ, ਤੁਸੀਂ ਸਾਡੇ ਪਿਤਾ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੂੰ ਸ਼ਹੀਦ ਕੀਤਾ, ਤੁਸੀਂ ਹਿੰਦੂਆਂ ਤੇ ਜ਼ੁਲਮ ਕਰ ਰਹੇ ਸੀ, ਪਾਤਸ਼ਾਹ ਜੀ ਜ਼ੁਲਮ ਰੋਕਣ ਵਾਸਤੇ ਆਏ, ਪਰ ਤੁਸੀਂ ਸ਼ਹੀਦ ਕਰਤਾ। ਚਲੋ ਕੋਈ ਗੱਲ ਨਹੀਂ, ਤੁਹਾਡੇ ਨਾਲ ਸਾਡੀ ਕੋਈ ਦੁਸ਼ਮਣੀ ਨਹੀਂ, ਅਸੀਂ ਕੋਈ ਵੈਰ ਵਿਰੋਧ ਨਹੀਂ ਖੱਟਣਾ, ਅਸੀਂ ਬਦਲਾ ਨਹੀਂ ਲੈਣਾ। ਪਰ ਇੱਕ ਗੱਲ ਚੇਤੇ ਰੱਖਿਓ, ਜੇ ਤੁਸੀਂ ਪਾਪ ਕਰਨੋਂ ਨਾ ਟਲੇ, ਨਾ ਹਟੇ, ਫਿਰ ਅਸੀਂ ਵਿਰੋਧ ਜ਼ਰੂਰ ਬਗਾਵਤ ਕਰਾਂਗੇ। ਤੁਹਾਡੇ ਨਾਲ ਸਾਡੀ ਕੋਈ ਦੁਸ਼ਮਣੀ ਨਹੀਂ। ਤੁਸੀਂ ਗਰੀਬ ਗੁਰਬਿਆਂ ਤੇ ਜ਼ੁਲਮ ਕਰਨੋਂ ਹਟ ਜਾਓ, ਇਹਨਾਂ ਤੇ ਜ਼ੁਲਮ ਨਾ ਕਰੋ, ਕਸ਼ਮੀਰੀ ਪੰਡਤਾਂ ਨੂੰ ਤੰਗ ਪਰੇਸ਼ਾਨ ਨਾ ਕਰੋ। ਅਸੀਂ ਤੁਹਾਨੂੰ ਕੁਝ ਨਹੀਂ ਕਹਿੰਦੇ, ਤੁਹਾਡੇ ਨਾਲ ਸਾਡਾ ਕੋਈ ਵੈਰ ਨਹੀਂ। ਇਹ ਗੁਰੂ ਨਾਨਕ ਦੇ ਘਰ ਦਾ ਸਿਧਾਂਤ ਹੈ। ਗੁਰੂ ਨਾਨਕ ਦਾ ਘਰ ਕਿਸੇ ਨਾਲ ਵੈਰ ਨਹੀਂ ਕਮਾਉਂਦਾ। ਇੱਥੇ ਤੇ ਚੜ੍ਹ ਕੇ ਆਏ ਨੂੰ ਤੇਗ ਹੈ ਤੇ ਢਹਿ ਕੇ ਆਏ ਨੂੰ ਦੇਗ ਹੈ। ਜੇ ਕੋਈ ਚੜ੍ਹ ਕੇ ਆਉਂਦਾ ਫਿਰ ਇੱਥੋਂ ਤੇਗ ਮਿਲਦੀ ਹੈ, ਜੇ ਕੋਈ ਨੀਵਾਂ ਹੋ ਕੇ ਆਉਂਦਾ ਫਿਰ ਗੁਰੂ ਦੀ ਦੇਗ ਪ੍ਰਸ਼ਾਦ ਮਿਲਦਾ, ਪ੍ਰੇਮ ਗੁਰੂ ਗਲ ਦੇ ਨਾਲ ਲਾ ਲੈਂਦਾ। ਹੁਣ ਜਹਾਂਗੀਰ ਬਾਦਸ਼ਾਹ ਤੇ ਸੋਚਦਾ ਨਾ ਵੀ ਇਹ ਨਾ ਹੋਵੇ ਕਿਤੇ ਪਾਤਸ਼ਾਹ ਜੀ ਮੇਰੇ ਤੇ ਫੌਜ ਲੈ ਕੇ ਚੜ੍ਹ ਜਾਣ। ਨਾਲੇ ਪਾਤਸ਼ਾਹ ਨਾਲ ਮਿੱਤਰਤਾ ਕਰਨੀ ਚਾਹੁੰਦਾ ਹੈ। ਜਿਵੇਂ ਪਾਤਸ਼ਾਹ ਨੂੰ ਜੰਗਲ ਦੇ ਵਿੱਚ ਲੈ ਕੇ ਗਿਆ ਸ਼ਿਕਾਰ ਖੇਡਣ ਵਾਸਤੇ, ਮਹਾਰਾਜ ਨੇ ਸ਼ੇਰ ਦਾ ਸ਼ਿਕਾਰ ਕੀਤਾ, ਜਿੱਥੇ ਜਹਾਂਗੀਰ ਬਾਦਸ਼ਾਹ ਦੀ ਫੌਜ ਨੂੰ, ਸਿਪਾਹੀਆਂ ਨੂੰ ਮਹਾਰਾਜ ਨੇ ਸ਼ੇਰ ਤੋਂ ਬਚਾਇਆ, ਜਹਾਂਗੀਰ ਬਾਦਸ਼ਾਹ ਨੂੰ ਸ਼ੇਰ ਤੋਂ ਬਚਾਇਆ। ਤੇ ਉਹਦੇ ਮਨ ਵਿੱਚ ਇੱਕ ਵਾਰ ਤੇ ਆਇਆ ਵੀ ਪਾਤਸ਼ਾਹ ਮੇਰੇ ਤੋਂ ਨਹੀਂ ਬਦਲਾ ਲੈਣਗੇ, ਪਰ ਫਿਰ ਵੀ ਪਾਤਸ਼ਾਹ ਨੂੰ ਜਦੋਂ ਗਵਾਲੀਅਰ ਲਿਆਂਦਾ ਗਿਆ ਤੇ ਪਾਤਸ਼ਾਹ ਨੂੰ ਕੈਦ ਕਰਤਾ।
ਸਿੱਖਾਂ ਨੂੰ ਪਤਾ ਲੱਗਿਆ, ਸਿੱਖਾਂ ਦੇ ਵਿੱਚ ਰੋਸ ਬਗਾਵਤ ਜਾਗ ਪਈ। ਕਈ ਚੰਗੇ ਚੰਗੇ ਮੁਸਲਮਾਨ, ਚੰਗੇ ਹਿੰਦੂ, ਜਿਨ੍ਹਾਂ ਦਾ ਪ੍ਰੇਮ ਸੀ ਛੇਵੇਂ ਪਾਤਸ਼ਾਹ ਨਾਲ, ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਨਾਲ, ਗੁਰੂ ਨਾਨਕ ਦੇ ਘਰ ਦੇ ਨਾਲ, ਉਹ ਬਾਦਸ਼ਾਹ ਨੂੰ ਮਿਲ ਕੇ ਬੇਨਤੀ ਕਰਦੇ ਆ, ਬਾਦਸ਼ਾਹ, ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਦਾ ਕਿਸੇ ਨਾਲ ਵੈਰ ਵਿਰੋਧ ਨਹੀਂ, ਇਹ ਸਭ ਨੂੰ ਹੀ ਗਲ ਦੇ ਨਾਲ, ਛਾਤੀ ਦੇ ਨਾਲ ਲਾਉਣ ਵਾਲੇ, ਤੁਸੀਂ ਇਹਨਾਂ ਨੂੰ ਛੱਡ ਦਿਓ। ਹੁਣ ਬਾਬਾ ਬੁੱਢਾ ਸਾਹਿਬ ਦੇ ਨਾਲ ਸੰਗਤਾਂ ਜਿੱਥੇ ਛੇਵੇਂ ਪਾਤਸ਼ਾਹ ਜੀ ਕੈਦ ਨੇ, ਉੱਥੇ ਸੰਗਤਾਂ ਜਾਂਦੀਆਂ ਨੇ, ਪਰਿਕਰਮਾ ਕਰਕੇ ਮੱਥਾ ਟੇਕ ਕੇ ਕਿਲੇ ਨੂੰ ਵਾਪਸ ਆ ਜਾਂਦੀਆਂ। ਜਦੋਂ ਬਾਦਸ਼ਾਹ ਨੇ ਛੇਵੇਂ ਪਾਤਸ਼ਾਹ ਨੂੰ ਛੱਡਣ ਦਾ ਫੈਸਲਾ ਕੀਤਾ ਤੇ ਇੱਧਰ ਚੰਦੂ ਨੇ ਮਹਾਰਾਜ ਵਾਸਤੇ ਇੱਕ ਜ਼ਹਿਰ ਭਰਿਆ। ਚੰਦੂ ਨੇ ਤੇ ਪ੍ਰਿਥੀ ਚੰਦ ਨੇ ਜਿਹੜਾ ਚੋਲਾ ਤਿਆਰ ਕੀਤਾ ਸੀ ਵੀ ਜ਼ਹਿਰ ਵਾਲਾ ਚੋਲਾ, ਜਦੋਂ ਮਹਾਰਾਜ ਪਾਉਣਗੇ ਤੇ ਮਹਾਰਾਜ ਮਰ ਜਾਣਗੇ। ਤੇ ਪ੍ਰਿਥੀ ਚੰਦ ਸੋਚਦਾ ਸੀ ਕਿ ਜੇ ਪਾਤਸ਼ਾਹ ਜੀ ਦੁਨੀਆ ਤੋਂ ਜਾਣਗੇ, ਛੇਵੇਂ ਪਾਤਸ਼ਾਹ ਜੀ, ਤਾਂ ਮੇਰੇ ਪੁੱਤਰ ਮਿਹਰਬਾਨ ਨੂੰ ਇਸ ਗੱਦੀ ਦਾ ਮਾਲਕ ਬਾਬਾ ਬੁੱਢਾ ਜੀ ਬਣਾ ਦੇਣਗੇ। ਉਹ ਮਨ ਹੀ ਮਨ ਸੋਚਦਾ। ਜ਼ਹਿਰ ਵਾਲਾ ਚੋਲਾ ਵੀ ਮਹਾਰਾਜ ਨੂੰ ਪਵਾਉਣ ਦੀ ਕੋਸ਼ਿਸ਼ ਕੀਤੀ। ਜਦੋਂ ਬਾਦਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੂੰ ਰਿਹਾ ਕਰਨ ਦੀ ਗੱਲ ਕਰਦੇ ਨੇ ਤੇ ਪਾਤਸ਼ਾਹ ਕਹਿੰਦੇ ਨੇ, ਬਾਦਸ਼ਾਹ, ਜੇ ਤੁਸੀਂ ਸਾਨੂੰ ਛੱਡਣਾ ਹੀ ਚਾਹੁੰਦੇ ਹੋ ਤੇ ਅਸੀਂ ਇਕੱਲਿਆਂ ਨੇ ਨਹੀਂ ਜਾਣਾ, ਮੇਰੇ ਨਾਲ ਦੇ ਹੋਰ ਵੀ ਬੜੇ ਸਾਥੀ ਨੇ, ਮੈਂ ਉਹਨਾਂ ਨੂੰ ਵੀ ਨਾਲ ਲੈ ਕੇ ਜਾਣਾ। ਤੇ ਬਾਦਸ਼ਾਹ ਸੋਚਦਾ ਵੀ ਪਾਤਸ਼ਾਹ ਨੂੰ ਇਕੱਲਿਆਂ ਨੂੰ ਕੈਦ ਕੀਤਾ ਸੀ, ਹੋਰ ਕੌਣ ਨਾਲ ਹੈ? ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਕਹਿੰਦੇ ਨੇ, ਬਾਦਸ਼ਾਹ ਧਿਆਨ ਦੇ, ਜਿਹੜੇ ਰਾਜੇ ਤੂੰ ਕੈਦ ਕੀਤੇ ਐ ਇਹਨਾਂ ਨੂੰ ਅਸੀਂ ਲੈ ਕੇ ਜਾਣਾ, ਕਿਉਂਕਿ ਰਾਜਿਆਂ ਨੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਚਰਨਾਂ 'ਤੇ ਬੇਨਤੀ ਕੀਤੀ, ਪਾਤਸ਼ਾਹ ਤੁਹਾਡੇ ਆਉਣ ਦੇ ਨਾਲ ਇੱਥੇ ਬੜੀ ਰੌਣਕ ਬਣ ਗਈ, ਜੀ ਲੱਗ ਗਿਆ ਸੀ, ਮਨ ਖਿੜਾਓ ਦੇ ਵਿੱਚ ਆ ਗਿਆ ਸੀ, ਚਿਹਰੇ ਖਿੜ ਗਏ ਸੀ ਜਿਹੜੇ ਮੁਰਝਾਏ ਹੋਏ ਸੀ। ਤੁਹਾਡੇ ਆਉਣ ਦੇ ਨਾਲ ਸਾਨੂੰ ਚੰਗਾ ਜਲ ਪਾਣੀ, ਰੋਟੀ ਪਾਣੀ ਮਿਲਣ ਲੱਗ ਪਿਆ ਸੀ, ਨਹੀਂ ਤੇ ਪਾਤਸ਼ਾਹ ਇੱਥੇ ਸਾਡੀ ਬੜੀ ਬੁਰੀ ਹਾਲਤ ਹੈ।
ਇਸ ਲਈ ਪਾਤਸ਼ਾਹ, ਸਾਨੂੰ ਕੱਲਿਆਂ ਨੂੰ ਛੱਡ ਕੇ ਨਾ ਜਾਇਓ। ਪਾਤਸ਼ਾਹ ਜੀ ਉਹਨਾਂ 52 ਰਾਜਿਆਂ ਤੇ ਤਰਸ ਕਰਕੇ ਜਦੋਂ ਬਾਦਸ਼ਾਹ ਨੂੰ ਕਹਿੰਦੇ ਵੀ ਅਸੀਂ ਨਾਲ ਲੈ ਕੇ ਜਾਣਾ ਹੈ, ਤੇ ਬਾਦਸ਼ਾਹ ਇੱਕ ਚਾਲ ਚੱਲਦਾ ਹੈ। ਪਾਤਸ਼ਾਹ ਕਹਿੰਦੇ ਨੇ, ਬਾਦਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੂੰ ਕਹਿੰਦਾ, ਮਹਾਰਾਜ, ਜਿੰਨੇ ਰਾਜੇ ਤੁਹਾਡੇ ਚੋਲੇ ਦਾ ਲੜ ਫੜ ਕੇ ਬਾਹਰ ਨਿਕਲ ਜਾਣਗੇ, ਉਹਨਾਂ ਨੂੰ ਮੈਂ ਰਿਹਾ ਕਰ ਦਿਆਂਗਾ। ਤੇ ਪਾਤਸ਼ਾਹ ਜੀ 52 ਕਲੀਆਂ ਵਾਲਾ ਚੋਲਾ ਤਿਆਰ ਕਰਾਉਂਦੇ। ਜਦੋਂ ਪਾਤਸ਼ਾਹ ਜੀ 52 ਕਲੀਆਂ ਵਾਲਾ ਚੋਲਾ ਪਾ ਕੇ ਬਾਹਰ ਨਿਕਲਦੇ ਤੇ ਕੱਲਾ ਕੱਲਾ ਰਾਜਾ ਕੱਲੀ ਕੱਲੀ ਕਲੀ ਫੜ ਕੇ ਬਾਹਰ ਨਿਕਲਦਾ, ਰਿਹਾ ਹੋ ਜਾਂਦਾ। ਬਾਦਸ਼ਾਹ ਬੜਾ ਹੈਰਾਨ ਹੁੰਦਾ ਹੈ। ਉਹ ਬੜਾ ਹੈਰਾਨ ਹੁੰਦਾ ਹੈ ਪਾਤਸ਼ਾਹ ਨੂੰ ਦੇਖ ਕੇ, ਪਾਤਸ਼ਾਹ ਤੁਸੀਂ ਧੰਨ ਹੋ, ਸਾਰੇ ਰਾਜੇ ਲੈ ਚੱਲੇ ਹੋ ਜਿੰਨੇ ਕਹੇ ਸੀ। ਇਹ ਹੈ ਮੇਰੇ ਪਾਤਸ਼ਾਹ ਦੀ ਕਿਰਪਾ ਰਹਿਮਤ। ਮੇਰੇ ਪਾਤਸ਼ਾਹ ਸਦਾ ਦਿਆਲੂ ਨੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ। ਭਾਵੇਂ ਕੋਈ ਚੜ੍ਹ ਕੇ ਆਇਆ, ਭਾਵੇਂ ਕਿਸੇ ਨੇ ਗੁਨਾਹ ਕੀਤਾ। ਜਹਾਂਗੀਰ ਬਾਦਸ਼ਾਹ ਨੂੰ ਜਦੋਂ ਪਤਾ ਲੱਗਿਆ ਨਾ ਵੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਤੇ ਬੇਗੁਨਾਹ ਸੀ, ਉਹਨਾਂ ਨੇ ਤਾਂ ਕੋਈ ਗੁਨਾਹ ਹੀ ਨਹੀਂ ਕੀਤਾ, ਤੇ ਚੰਦੂ ਵਰਗਿਆਂ ਨੇ, ਪ੍ਰਿਥੀ ਚੰਦ ਵਰਗਿਆਂ ਨੇ ਐਵੇਂ ਤੋਹਮਤਾਂ ਲਾ ਕੇ ਮਹਾਰਾਜ ਨੂੰ ਮੇਰੇ ਤੋਂ ਸ਼ਹੀਦ ਕਰਾਤਾ। ਤੇ ਜਹਾਂਗੀਰ ਬਾਦਸ਼ਾਹ ਚੰਦੂ ਨੂੰ ਫੜ ਕੇ ਛੇਵੇਂ ਪਾਤਸ਼ਾਹ ਦੇ ਹਵਾਲੇ ਕਰਦਾ, ਪਾਤਸ਼ਾਹ, ਮੈਂ ਗੁਨਾਹ ਕੀਤਾ, ਮੈਨੂੰ ਮਾਫ ਕਰਿਓ, ਪਰ ਇਹ ਗੁਨਾਹ ਮੈਂ ਚੰਦੂ ਦੇ ਕਹਿਣ ਤੇ ਕੀਤਾ, ਕਾਜ਼ੀ ਮੌਲਾਣਿਆਂ ਦੇ ਕਹਿਣ ਤੇ ਕੀਤਾ। ਤੁਹਾਡੇ ਤਾਇਆ ਜੀ ਪ੍ਰਿਥੀ ਚੰਦ ਨੇ ਸ਼ਿਕਾਇਤਾਂ ਲਾਈਆਂ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਦੀਆਂ।